ਫਾਸਟ ਇੰਟਰਨੈੱਟ ਜਾਂ ਮੌ//ਤ ਦਾ ਸਮਾਨ, ਜਾਣੋ ਬੈੱਡ ਤੋਂ ਕਿੰਨੀ ਦੂਰ ਹੋਣਾ ਚਾਹੀਦਾ ਹੈ ਵਾਈ-ਫਾਈ ਰਾਊਟਰ। ਜਾਣੋ ਵਾਈ-ਫਾਈ ਕਿੰਨਾ ਖਤਰਨਾਕ ਹੈ। ਵਾਈ-ਫਾਈ ਨੇ ਸਾਡੀ ਜ਼ਿੰਦਗੀ ਵਿੱਚ ਬਹੁਤ ਤੇਜ਼ੀ ਲਿਆਂਦੀ ਹੈ। ਇਹ ਅਜਿਹੀ ਚੀਜ਼ ਹੈ ਜਿਸ ਨਾਲ ਇੰਟਰਨੈਟ ਸਪੀਡ ਬਹੁਤ ਫਾਸਟ ਹੋ ਜਾਂਦੀ ਹੈ ਤੇ ਅਸੀਂ ਬਹੁਤ ਜਲਦੀ ਆਪਣਾ ਕੰਮ ਨਿਪਟਾ ਲੈਂਦੇ ਹਾਂ। ਕੁਝ ਲੋਕ 24 ਘੰਟੇ ਵਾਈ-ਫਾਈ ਚਾਲੂ ਰੱਖਦੇ ਹਨ, ਸੌਣ ਵੇਲੇ ਵੀ ਇਸ ਨੂੰ ਬੰਦ ਨਹੀਂ ਕਰਦੇ, ਪਰ ਅਜਿਹਾ ਕਰਨਾ ਤੁਹਾਡੇ ਲਈ ਖਤਰਨਾਕ ਹੋ ਸਕਦਾ ਹੈ। ਅਜੋਕੇ ਸਮੇਂ ਦੇ ਵਿੱਚ ਇੱਕ ਸਮੇਂ ਦਾ ਖਾਣਾ ਨਾ ਲੈਣਾ ਠੀਕ ਹੈ, ਪਰ ਇੰਟਰਨੈਟ ਦੀ ਸਪੀਡ ਘੱਟ ਨਹੀਂ ਹੋਣੀ ਚਾਹੀਦੀ। ਇਹੀ ਕਾਰਨ ਹੈ ਕਿ ਹੁਣ ਸ਼ਹਿਰ ਤੋਂ ਲੈ ਕੇ ਪਿੰਡ ਤੱਕ ਲਗਭਗ ਹਰ ਘਰ ਦੇ ਵਿੱਚ ਵਾਈ-ਫਾਈ ਦੀ ਸਹੂਲਤ ਹੈ। ਇਸ ਸਹੂਲਤ ਕਾਰਨ ਲੋਕਾਂ ਨੂੰ ਇੰਟਰਨੈਟ ਦੀ ਸਪੀਡ ਤੇਜ਼ ਹੋ ਰਹੀ ਹੈ, ਪਰ ਇਸ ਦਾ ਉਹਨਾਂ ਦੀ ਸਿਹਤ ਤੇ ਕੀ ਅਸਰ ਪੈ ਰਿਹਾ ਹੈ, ਇਸ ਵੱਲ ਸ਼ਾਇਦ ਕਿਸੇ ਦਾ ਧਿਆਨ ਨਹੀਂ ਹੈ। ਆਓ ਅੱਜ ਜਾਣਦੇ ਹਾਂ ਕਿ ਘਰ ਵਿੱਚ ਵਾਈ-ਫਾਈ ਸੈਟਅਪ ਬਾਕਸ ਲਗਾਉਣਾ ਕਿੰਨਾ ਖਤਰਨਾਕ ਹੈ ਤੇ ਜੇਕਰ ਇਹ ਘਰ ਵਿੱਚ ਲਗਾਇਆ ਗਿਆ ਹੈ ਤਾਂ ਸਹੀ ਜਗ੍ਹਾ ਕਿਹੜੀ ਹੈ। ਵਾਈ-ਫਾਈ ਅਜਿਹੀ ਚੀਜ਼ ਹੈ ਜਿਸ ਨੂੰ ਲੋਕ 24 ਘੰਟੇ ਚਾਲੂ ਰੱਖਦੇ ਨੇ, ਸੌਣ ਵੇਲੇ ਵੀ ਇਸ ਨੂੰ ਬੰਦ ਨਹੀਂ ਕਰਦੇ, ਪਰ ਅਜਿਹਾ ਕਰਨਾ ਤੁਹਾਡੇ ਲਈ ਖਤਰਨਾਕ ਹੋ ਸਕਦਾ ਹੈ। ਦਰਅਸਲ ਵਾਈਫਾਈ ਰਾਊਟਰਾਂ ਤੋਂ ਨਿਕਲਣ ਵਾਲੀ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਸਿਹਤ ਸੰਬੰਧੀ ਕਈ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਇਹ ਸਮੱਸਿਆਵਾਂ ਤੁਹਾਨੂੰ ਤੁਰੰਤ ਨਜ਼ਰ ਆਉਣ, ਪਰ ਲੰਮੇ ਸਮੇਂ ਬਾਅਦ ਇਹਨਾਂ ਦੀ ਅਸਲੀਅਤ ਜ਼ਰੂਰ ਦਿਖਾਈ ਦੇਵੇਗੀ। ਇਹੀ ਕਾਰਨ ਹੈ ਕਿ ਕਈ ਮਾਹਰ ਸਲਾਹ ਦਿੰਦੇ ਹਨ, ਜਦੋਂ ਵਾਈਫਾਈ ਦੀ ਜ਼ਰੂਰਤ ਨਹੀਂ ਤਾਂ ਇਸ ਨੂੰ ਬੰਦ ਕਰ ਦਿਓ। ਵਾਈਫਾਈ ਰਾਊਟਰ ਨੂੰ ਲੈ ਕੇ ਮਾਹਿਰਾਂ ਦੀ ਸਲਾਹ ਹੈ ਕਿ ਇਸ ਨੂੰ ਬੈੱਡਰੂਮ ਤੋਂ ਦੂਰ ਰੱਖਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਚੰਗੀ ਇੰਟਰਨੈਟ ਸਪੀਡ ਲਈ ਆਪਣੇ ਬੈੱਡ ਦੇ ਬਿਲਕੁਲ ਨੇੜੇ ਇੱਕ ਵਾਈਫਾਈ ਰਾਊਟਰ ਸਥਾਪਿਤ ਕਰਦੇ ਹਨ। ਇਹ ਬਹੁਤ ਖਤਰਨਾਕ ਹੈ, ਅਜਿਹਾ ਕਰਨ ਤੋਂ ਬਚਣਾ ਚਾਹੀਦਾ ਹੈ। ਹੁਣ ਸਵਾਲ ਇਹ ਹੈ ਕਿ ਵਾਈਫਾਈ ਰਾਊਟਰ ਨੂੰ ਕਿੱਥੇ ਇੰਸਟਾਲ ਕਰਨਾ ਹੈ। ਇਸ ਲਈ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਇਸ ਨੂੰ ਘਰ ਦੇ ਦਰਵਾਜ਼ੇ ਦੇ ਕੋਲ ਜਾਂ ਬਾਹਰ ਬਾਲਕੋਨੀ ਦੇ ਵਿੱਚ ਲਗਾਉਣਾ ਚਾਹੀਦਾ ਹੈ। ਇਸ ਨੂੰ ਅਜਿਹੀ ਜਗ੍ਹਾ ਉੱਤੇ ਨਾ ਰੱਖੋ ਜਿੱਥੇ ਤੁਹਾਨੂੰ 24 ਘੰਟੇ ਬੈਠਣਾ ਪਵੇ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਸੌਣ ਲੱਗੇ ਹੋ ਤਾਂ ਵਾਈਫਾਈ ਨੂੰ ਜ਼ਰੂਰ ਬੰਦ ਕਰ ਦਿਓ। ਇਸ ਨਾਲ ਤੁਸੀਂ ਬਿਜਲੀ ਦੀ ਬਚਤ ਕਰੋਗੇ ਤੇ ਕਈ ਜਾਨਲੇਵਾ ਬਿਮਾਰੀਆਂ ਤੋਂ ਵੀ ਦੂਰ ਰਹੋਗੇ। ਫਾਸਟ ਇੰਟਰਨੈੱਟ ਜਾਂ ਮੌ//ਤ ਦਾ ਸਮਾਨ, ਜਾਣੋ ਬੈੱਡ ਤੋਂ ਕਿੰਨੀ ਦੂਰ ਹੋਣਾ ਚਾਹੀਦਾ ਹੈ ਵਾਈ-ਫਾਈ ਰਾਊਟਰ। ਜਾਣੋ ਵਾਈ-ਫਾਈ ਕਿੰਨਾ ਖਤਰਨਾਕ ਹੈ। ਵਾਈ-ਫਾਈ ਨੇ ਸਾਡੀ ਜ਼ਿੰਦਗੀ ਵਿੱਚ ਬਹੁਤ ਤੇਜ਼ੀ ਲਿਆਂਦੀ ਹੈ। ਇਹ ਅਜਿਹੀ ਚੀਜ਼ ਹੈ ਜਿਸ ਨਾਲ ਇੰਟਰਨੈਟ ਸਪੀਡ ਬਹੁਤ ਫਾਸਟ ਹੋ ਜਾਂਦੀ ਹੈ ਤੇ ਅਸੀਂ ਬਹੁਤ ਜਲਦੀ ਆਪਣਾ ਕੰਮ ਨਿਪਟਾ ਲੈਂਦੇ ਹਾਂ। ਕੁਝ ਲੋਕ 24 ਘੰਟੇ ਵਾਈਫਾਈ ਚਾਲੂ ਰੱਖਦੇ ਹਨ, ਸੌਣ ਵੇਲੇ ਵੀ ਇਸ ਨੂੰ ਬੰਦ ਨਹੀਂ ਕਰਦੇ, ਪਰ ਅਜਿਹਾ ਕਰਨਾ ਤੁਹਾਡੇ ਲਈ ਖਤਰਨਾਕ ਹੋ ਸਕਦਾ ਹੈ। ਅਜੋਕੇ ਸਮੇਂ ਦੇ ਵਿੱਚ ਇੱਕ ਸਮੇਂ ਦਾ ਖਾਣਾ ਨਾ ਲੈਣਾ ਠੀਕ ਹੈ, ਪਰ ਇੰਟਰਨੈਟ ਦੀ ਸਪੀਡ ਘੱਟ ਨਹੀਂ ਹੋਣੀ ਚਾਹੀਦੀ। ਇਹੀ ਕਾਰਨ ਹੈ ਕਿ ਹੁਣ ਸ਼ਹਿਰ ਤੋਂ ਲੈ ਕੇ ਪਿੰਡ ਤੱਕ ਲਗਭਗ ਹਰ ਘਰ ਦੇ ਵਿੱਚ ਵਾਈਫਾਈ ਦੀ ਸਹੂਲਤ ਹੈ। ਇਸ ਸਹੂਲਤ ਕਾਰਨ ਲੋਕਾਂ ਨੂੰ ਇੰਟਰਨੈਟ ਦੀ ਸਪੀਡ ਤੇਜ਼ ਹੋ ਰਹੀ ਹੈ, ਪਰ ਇਸ ਦਾ ਉਹਨਾਂ ਦੀ ਸਿਹਤ ਤੇ ਕੀ ਅਸਰ ਪੈ ਰਿਹਾ ਹੈ, ਇਸ ਵੱਲ ਸ਼ਾਇਦ ਕਿਸੇ ਦਾ ਧਿਆਨ ਨਹੀਂ ਹੈ।
ਆਓ ਅੱਜ ਜਾਣਦੇ ਹਾਂ ਕਿ ਘਰ ਵਿੱਚ ਵਾਈਫਾਈ ਸੈਟਅਪ ਬਾਕਸ ਲਗਾਉਣਾ ਕਿੰਨਾ ਖਤਰਨਾਕ ਹੈ ਤੇ ਜੇਕਰ ਇਹ ਘਰ ਵਿੱਚ ਲਗਾਇਆ ਗਿਆ ਹੈ ਤਾਂ ਸਹੀ ਜਗ੍ਹਾ ਕਿਹੜੀ ਹੈ। ਵਾਈਫਾਈ ਅਜਿਹੀ ਚੀਜ਼ ਹੈ ਜਿਸ ਨੂੰ ਲੋਕ 24 ਘੰਟੇ ਚਾਲੂ ਰੱਖਦੇ ਨੇ, ਸੌਣ ਵੇਲੇ ਵੀ ਇਸ ਨੂੰ ਬੰਦ ਨਹੀਂ ਕਰਦੇ, ਪਰ ਅਜਿਹਾ ਕਰਨਾ ਤੁਹਾਡੇ ਲਈ ਖਤਰਨਾਕ ਹੋ ਸਕਦਾ ਹੈ। ਦਰਅਸਲ ਵਾਈਫਾਈ ਰਾਊਟਰਾਂ ਤੋਂ ਨਿਕਲਣ ਵਾਲੀ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਸਿਹਤ ਸੰਬੰਧੀ ਕਈ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਇਹ ਸਮੱਸਿਆਵਾਂ ਤੁਹਾਨੂੰ ਤੁਰੰਤ ਨਜ਼ਰ ਆਉਣ, ਪਰ ਲੰਮੇ ਸਮੇਂ ਬਾਅਦ ਇਹਨਾਂ ਦੀ ਅਸਲੀਅਤ ਜ਼ਰੂਰ ਦਿਖਾਈ ਦੇਵੇਗੀ। ਇਹੀ ਕਾਰਨ ਹੈ ਕਿ ਕਈ ਮਾਹਰ ਸਲਾਹ ਦਿੰਦੇ ਹਨ, ਜਦੋਂ ਵਾਈਫਾਈ ਦੀ ਜ਼ਰੂਰਤ ਨਹੀਂ ਤਾਂ ਇਸ ਨੂੰ ਬੰਦ ਕਰ ਦਿਓ। ਵਾਈਫਾਈ ਰਾਊਟਰ ਨੂੰ ਲੈ ਕੇ ਮਾਹਿਰਾਂ ਦੀ ਸਲਾਹ ਹੈ ਕਿ ਇਸ ਨੂੰ ਬੈੱਡਰੂਮ ਤੋਂ ਦੂਰ ਰੱਖਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਚੰਗੀ ਇੰਟਰਨੈਟ ਸਪੀਡ ਲਈ ਆਪਣੇ ਬੈੱਡ ਦੇ ਬਿਲਕੁਲ ਨੇੜੇ ਇੱਕ ਵਾਈਫਾਈ ਰਾਊਟਰ ਸਥਾਪਿਤ ਕਰਦੇ ਹਨ। ਇਹ ਬਹੁਤ ਖਤਰਨਾਕ ਹੈ, ਅਜਿਹਾ ਕਰਨ ਤੋਂ ਬਚਣਾ ਚਾਹੀਦਾ ਹੈ। ਹੁਣ ਸਵਾਲ ਇਹ ਹੈ ਕਿ ਵਾਈਫਾਈ ਰਾਊਟਰ ਨੂੰ ਕਿੱਥੇ ਇੰਸਟਾਲ ਕਰਨਾ ਹੈ। ਇਸ ਲਈ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਇਸ ਨੂੰ ਘਰ ਦੇ ਦਰਵਾਜ਼ੇ ਦੇ ਕੋਲ ਜਾਂ ਬਾਹਰ ਬਾਲਕੋਨੀ ਦੇ ਵਿੱਚ ਲਗਾਉਣਾ ਚਾਹੀਦਾ ਹੈ। ਇਸ ਨੂੰ ਅਜਿਹੀ ਜਗ੍ਹਾ ਉੱਤੇ ਨਾ ਰੱਖੋ ਜਿੱਥੇ ਤੁਹਾਨੂੰ 24 ਘੰਟੇ ਬੈਠਣਾ ਪਵੇ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਸੌਣ ਲੱਗੇ ਹੋ ਤਾਂ ਵਾਈਫਾਈ ਨੂੰ ਜ਼ਰੂਰ ਬੰਦ ਕਰ ਦਿਓ। ਇਸ ਨਾਲ ਤੁਸੀਂ ਬਿਜਲੀ ਦੀ ਬਚਤ ਕਰੋਗੇ ਤੇ ਕਈ ਜਾਨਲੇਵਾ ਬਿਮਾਰੀਆਂ ਤੋਂ ਵੀ ਦੂਰ ਰਹੋਗੇ।